ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਸੋਹਣੇ ਸੂਟ ਨਵੇਂ-ਨਵੇਂ ਰੰਗਾਂ ਦੇ ਵਿੱਚ, ਡਿਜ਼ਾਈਨਾਂ ਵਿੱਚ ਆਏ ਨੇ ਜੀ। ਫਸਟ ਜਿਹੜੇ ਟੌਪ ਐਂਡ ਬਾਟਮ ਦੀਆਂ ਬਹੁਤ ਹੀ ਪਿਆਰੇ ਕਢਾਈ ਵਾਲੀਆਂ ਕਲੈਕਸ਼ਨਾਂ ਨੇ, ਤੇਰਾਂ ਸੌ ਤੀਹ ਰੁਪਏ ਇਹਨਾਂ ਦਾ ਰੇਟ ਹੈ। ਰੰਗ ਜਿਹੜੇ ਜਿਹੜੇ ਇੱਥੇ ਹੈਗੇ ਨੇ ਮੈਂ ਐਡ ਕਰ ਦਿੱਤੇ ਨੇ, ਇਹਨਾਂ ਵਿੱਚ ਹੋਰ ਕੋਈ ਰੰਗ ਨਹੀਂ ਹੈਗਾ, ਇਹੀ ਰੰਗ ਨੇ। ਕਢਾਈ ਪੂਰੀ ਸ਼ਰਟ ਤੇ ਹੈਗੀ, ਬਹੁਤ ਪਿਆਰਾ ਵਰਕ ਹੈ ਤੇ ਕਰੇਪ ਅੱਜ ਕੱਲ੍ਹ ਟ੍ਰੈਂਡ ਕਰ ਰਿਹਾ ਤੇ ਬਹੁਤ ਹੀ ਪਿਆਰੇ ਪਲੇਨ ਬਾਟਮ ਦੇ ਨਾਲ ਇਹ ਜਿਹੜਾ ਸੂਟ ਆਇਆ ਹੈ। ਸਿੰਗਲ ਕਲਰ ਹੈ। ਇਹ ਤੁਹਾਨੂੰ ਮਿਲੇਗਾ ਜੀ ਬਨਾਰਸੀ ਦਾ ਉਪਾੜਾ ਸਿਲਕ ਦਾ ਅਠਾਈ ਸੌ ਰੁਪਏ ਦੇ ਵਿੱਚ, ਬਾਟਮ ਸ਼ੰਟੂਨ ਦਾ ਆਏਗਾ। ਜਿਹਨਾਂ ਦੇ ਨਾਲ ਬਾਟਮ ਸ਼ੰਟੂਨ ਦਾ ਕਹਿੰਦੀ ਹਾਂ, ਪਿਓਰ ਸ਼ੰਟੂਨ ਦਾ ਹੁੰਦਾ, ਉਹਨਾਂ ਵਿੱਚ ਮਿਕਸ ਮੈਚ ਨਹੀਂ ਹੁੰਦਾ। ਪਿਓਰ ਲਾਈਨਨ ਦਾ ਜਿਹੜਾ ਡਿਜੀਟਲ ਡਿਜ਼ਾਈਨਰ ਸ਼ਰਟ ਆਈ ਹੈ, ਡਿਜੀਟਲ ਡਿਜ਼ਾਈਨਰ ਦੁਪੱਟਾ ਆ, ਬਾਟਮ ਸ਼ੰਟੂਨ ਦਾ ਆਇਆ, ਚੌਦਾਂ ਸੌ ਤੀਹ ਰੁਪਏ ਰੇਟ ਹੈ। ਰੰਗ ਚਾਰ ਪੰਜ ਹੈਗੇ ਨੇ ਤੇ ਸਾਰੇ ਜਿਹੜੇ ਰੰਗ ਨੇ ਫਿਲਹਾਲ ਅਵੇਲੇਬਲ ਨੇ। ਇਹਨਾਂ ਸਾਰਿਆਂ ਸੂਟਾਂ ਦਾ ਰੇਟ ਮੈਂ ਦੱਸ ਦਿੱਤਾ, ਅੱਗੇ ਵੀ ਜਿਹੜੀਆਂ ਕਲੈਕਸ਼ਨ ਆਉਣਗੀਆਂ ਉਹਨਾਂ ਦਾ ਵੀ ਰੇਟ ਦੱਸ ਦਿਆਂਗੀ। ਬਾਕੀ ਅਗਰ ਇਸ ਤੋਂ ਇਲਾਵਾ ਕਿਸੇ ਹੋਰ ਕਲੈਕਸ਼ਨ ਦੇ ਬਾਰੇ ਵੀ ਤੁਸੀਂ ਜਾਣਨਾ ਚਾਹੁੰਦੇ ਤਾਂ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੋਇਆ। ਸਿਰਫ ਤੇ ਸਿਰਫ ਨੌ ਸੌ ਨੱਬੇ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰਾ ਸੌਫਟ ਸ਼ਿਮਰ ਦੇ ਵਿੱਚ ਐਮਬ੍ਰੋਇਡਰੀ ਸ਼ਰਟ ਨਾਲ ਹੈਂਡ ਵਰਕ ਵਾਲੀ ਕਲੈਕਸ਼ਨ ਆਈ ਹੈ। ਇਹ ਰੂ ਸੂਟ ਜਿਹੜਾ ਤੁਹਾਨੂੰ ਨੌ ਸੌ ਨੱਬੇ ਰੁਪਿਆਂ ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਤੇ ਵਿੱਚ ਦੁਪੱਟੇ ਤੁਹਾਨੂੰ ਇੱਥੇ ਜਿਹੜੀ ਕਿ ਲੈਸ ਜਿਹੜੀ ਕਿ ਲੱਗੀ ਹੋਈ ਹੈ, ਐਵੇਂ ਸੇਮ ਐਜ਼ it is ਮਿਲੇਗੀ। ਸੂਟ ਪੰਜ ਮੀਟਰ ਦਾ। ਅੱਜ ਕੱਲ੍ਹ ਫੈਂਡੀ ਸਿਲਕ ਨੇ ਬਹੁਤ ਜ਼ਿਆਦਾ ਧੁੰਮਾਂ ਮਚਾਈਆਂ ਹੋਈਆਂ ਨੇ ਤੇ ਇਹ ਵੀ ਸੂਟ ਤੁਹਾਨੂੰ ਫੈਂਡੀ ਸਿਲਕ ਦੇ ਨਾਲ ਉੱਪਰ ਹੈਂਡ ਵਰਕ ਹੋਇਆ, ਐਮਬ੍ਰੋਇਡਰੀ ਢਾਈ ਮੀਟਰ ਦੀ ਕੱਟ ਮਿਲੇਗਾ ਤੁਹਾਨੂੰ ਸ਼ਰਟ ਦਾ। ਬਾਟਮ ਫੈਂਡੀ ਸਿਲਕ ਦਾ ਢਾਈ ਮੀਟਰ ਦਾ ਤੇ ਪ੍ਰਾਈਸ ਜਿਹੜਾ ਕਿ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਸਾਢੇ ਸੱਤ ਸੌ ਵਿੱਚ ਤੇ ਜੇਕਰ ਤੁਸੀਂ ਦੋ ਬਾਈ ਕਰਦੇ ਹੋ ਤਾਂ ਤੁਹਾਨੂੰ ਉਹ ਸਿਰਫ ਤੇ ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਮਿਲ ਜਾਣਗੇ। ਸ਼ਿਪਿੰਗ ਚਾਰਜਸ ਫ੍ਰੀ ਹੈ। ਬਾਕੀ ਜਿਹੜੇ ਇਹਨਾਂ ਵਿੱਚ ਰੰਗ ਹੋਰ ਨਹੀਂ ਹੈਗੇ, ਜੋ ਵੀ ਰੰਗ ਇੱਥੇ ਮੈਂ ਐਡ ਕਰ ਦਿੱਤੇ ਨੇ ਇਹੀ ਰੰਗ ਇਹਨਾਂ ਵਿੱਚ ਅਵੇਲੇਬਲ ਨੇ। ਇਹ ਵੀ ਜਿਹੜੇ ਪਿਓਰ ਕਰੇਪ ਸਿਲਕ ਦੇ ਵਿੱਚ ਸੂਟ ਆਏ ਨੇ ਜੀ ਨਵੇਂ ਡਿਜ਼ਾਈਨ, ਸੌਰੀ ਇਹ ਵਾਲੇ ਜਿਹੜਾ ਫੈਬਰਿਕ ਆਇਆ ਪਸ਼ਮੀਨਾ ਦੇ ਵਿੱਚ ਆਇਆ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਛੇ ਸੌ ਤੀਹ ਰੁਪਏ ਇਹਨਾਂ ਦਾ ਰੇਟ ਹੈ। ਪਸ਼ਮੀਨਾ ਦਾ ਟੌਪ ਐਂਡ ਬਾਟਮ ਦਾ ਨਵਾਂ ਕੰਬੋ ਆਇਆ, ਨਵੇਂ ਕਲਰ ਡਿਜ਼ਾਈਨ ਐਡਡ ਹੋਏ ਨੇ। ਜਿਹੜੀ ਸ਼ਰਟ ਹੈ ਉਹ ਵੀ ਪ੍ਰਿੰਟਡ ਹੈ, ਬਾਟਮ ਜਿਹੜਾ ਹੈ ਉਹ ਸੈਲਫ ਪ੍ਰਿੰਟ ਨਾਲ ਆਏਗਾ ਤੇ ਪ੍ਰਿੰਟ ਜਿਹੜਾ ਡਿਜੀਟਲ ਪ੍ਰਿੰਟ ਹੈ। ਰੇਟ ਇਹਨਾਂ ਦਾ ਛੇ ਸੌ ਤੀਹ ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਆ। ਸ਼ਰਟ ਢਾਈ ਮੀਟਰ ਦੀ ਤੇ ਬਾਟਮ ਵੀ ਢਾਈ ਮੀਟਰ ਦਾ ਹੀ ਇਹਨਾਂ ਦੇ ਨਾਲ ਤੁਹਾਨੂੰ ਜਿਹੜਾ ਮਿਲੇਗਾ। ਟੋਟਲ ਪੰਜ ਮੀਟਰ ਕੱਪੜਾ ਸ਼ਰਟ ਤੇ ਬਾਟਮ ਦਾ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਕਲੈਕਸ਼ਨਾਂ ਜਿੰਨੀਆਂ ਵੀ ਨੇ ਸਾਰੀਆਂ ਅਵੇਲੇਬਲ ਨੇ ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.